ਕਿਉਂਕਿ ਸਰਕਾਰਾਂ ਸਮੇਂ ਦੀਆਂ ਨੇ, ਚਾਹੇ ਉਹ ਬਿਜਲੀ ਬੋਰਡ ਦੀ ਮੈਨੇਜਮੈਂਟ ਹੋਵੇ, ਉਹਨਾਂ ਨੇ ਇਹਨਾਂ ਦੇ ਖਿਲਾਫ ਡਟ ਕੇ ਲੜਾਈ ਲੜੀ ਹੈ। ਚਾਹੇ ਉਹ ਪੰਜਾਬ ਸਰਕਾਰ ਦੇ ਖਿਲਾਫ ਲੜਾਈ ਹੋਵੇ ਜਾਂ ਹਿੰਦੁਸਤਾਨ ਦੀ ਸਰਕਾਰ ਦੇ ਖਿਲਾਫ ਲੜਾਈ ਹੋਵੇ, ਤਾਂ ਲਾਹੌਰੀਆ ਜੀ ਕਦੇ ਪਿੱਛੇ ਨਹੀਂ ਹਟੇ। ਅਨੇਕਾਂ ਹੜਤਾਲਾਂ ਤੇ ਅਨੇਕਾਂ ਸੰਘਰਸ਼ ਕੀਤੇ ਨੇ ਜਿਹੜੇ ਅਣਗਿਣਤ ਨੇ। ਅੱਜ ਰਿਟਾਇਰਮੈਂਟ ਤੋਂ ਬਾਅਦ ਭਾਵੇਂ ਪਾਵਰਕਾਮ ਤੋਂ ਰਿਟਾਇਰ ਹੋ ਗਏ ਨੇ ਔਰ ਜਨਰਲ ਸਕੱਤਰ ਨੇ, ਜਦੋਂ ਤੱਕ ਚੋਣ ਨਹੀਂ ਹੋਣੀ ਉਦੋਂ ਇਹਨਾਂ ਨੇ ਆਪਣੀ ਪੂਰੀ ਸੇਵਾ ਨਿਭਾਉਣੀ ਹੈ। ਔਰ ਇਹਨਾਂ ਨੇ ਅਗਲੇ ਜਿਹੜੇ ਫਰੰਟ ਦੇ ਕੰਮ ਨੇ, ਜੋ ਸਾਡੇ ਤੇ ਤਿੱਖੇ ਹਮਲੇ ਪੰਜਾਬ ਸਰਕਾਰ ਕਰ ਰਹੀ ਹੈ, ਸੈਂਟਰ ਦੀ ਸਰਕਾਰ ਕਰ ਗਈ- ਕਰ ਰਹੀ ਹੈ। ਬਰਾੜ ਜੀ ਨੇ ਬੜੀ ਜਾਣਕਾਰੀ ਦਿੱਤੀ ਹੈ ਵੀ ਜਿੰਨੇ ਹਮਲੇ ਨੇ, ਜਾਂ ਸਾਡੇ ਧਾਲੀਵਾਲ ਸਾਹਿਬ ਦੱਸਣਗੇ ਵੀ ਅੱਜ ਸਾਡੇ ਇੰਨੇ ਹਾਲਾਤ ਖਰਾਬ ਨੇ। ਭਾਵੇਂ ਅਸੀਂ ਅੱਜ ਰਿਟਾਇਰ ਹੋਏ ਆ, ਮੈਂ ਵੀ ਚੌਦਾਂ ਦੇ ਵਿੱਚ ਰਿਟਾਇਰ ਹੋਇਆ, ਸਾਡੀ ਪੰਜਾਹ ਹਜ਼ਾਰ, ਸੱਠ ਹਜ਼ਾਰ ਕੇ ਦੀ ਸੱਤਰ ਹਜ਼ਾਰ ਪੈਨਸ਼ਨ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਲਾਹੌਰੀਆ ਜੇ ਆਪਾਂ ਜਿਹੜੇ ਨਵੇਂ ਲੱਗ ਰਹੇ ਨੇ, ਔਰ ਸਾਥੀ ਨੇ ਕਿਹਾ ਵੀ ਨਵੇਂ ਸਾਥੀ ਲੱਗ ਨਹੀਂ ਰਹੇ, ਜਿਹੜੀ ਪੈਨਸ਼ਨ ਸਕੀਮ ਬੰਦ ਕਰਤੀ ਹੈ ਸਰਕਾਰ ਨੇ, ਤੇ ਆਉਣ ਵਾਲੇ ਸਮੇਂ ਦੋ ਚਾਰ ਹਜ਼ਾਰ ਤੋਂ ਵੱਧ ਕੇ ਦੀ ਦਸ ਤੋਂ ਵੱਧ ਪੈਨਸ਼ਨ ਨਹੀਂ ਲੱਗਣੀ। ਸਰਕਾਰ ਰਿਟਾਇਰ ਹੋ ਕੇ ਮੈਂ ਕਹਾਂਗਾ ਵੀ ਜੋ ਅੱਜ ਦਾ ਜੋ ਸਨਮਾਨ ਸਮਾਰੋਹ ਰੱਖਿਆ ਹੈ, ਅੱਜ ਹਿੰਦੁਸਤਾਨ ਦੇ ਵਿੱਚ ਵੂਮਨ ਡੇ ਮਨਾਇਆ ਜਾ ਰਿਹਾ ਹੈ। ਜਿਵੇਂ ਬਰਾੜ ਜੀ ਨੇ ਦੱਸਿਆ ਕਿ ਜਿੰਨੇ ਲੀਡਰ ਨੇ, ਲਾਹੌਰੀਆ ਜੀ ਨੇ, ਜੇ ਉਹਨਾਂ ਦਾ ਪਰਿਵਾਰ ਸਾਥ ਦਿੰਦਾ ਤਾਂ ਉਹ ਤਾਂ ਹੀ ਲੀਡਰੀ ਅੱਗੇ ਕਰ ਸਕਦੇ ਨੇ। ਇਹਨਾਂ ਨੇ ਬੱਚਿਆਂ ਵੱਲ ਵੀ ਖਿਆਲ ਕੀਤਾ, ਬੋਰਡ ਦੀ ਵੀ ਸੇਵਾ ਕੀਤੀ ਹੈ ਔਰ ਸਰਕਾਰ ਦੀ ਨੀਤੀਆਂ ਦੇ ਖਿਲਾਫ ਇਹਨਾਂ ਨੇ ਡਟ ਕੇ ਲੜਾਈ ਕ- ਲੜੀ ਹੈ। ਔਰ ਮੈਨੂੰ ਤਾਂ ਇਹ ਲੱਗਦਾ ਹੈ ਵੀ ਜਦੋਂ ਤੱਕ ਇਹਨਾਂ ਦੇ ਵਿੱਚ ਸ- ਸਾਹ ਨੇ, ਇਹ ਲਾਲ ਝੰਡੇ ਦਾ ਪਹਿਲਾਂ ਵੀ ਨਾਂ ਉੱਚਾ ਕੀਤਾ ਹੈ ਔਰ ਆਪਣੇ ਜਦੋਂ ਤੱਕ ਇਹ ਰਹਿਣਗੇ, ਇਹ ਲਾਲ ਝੰਡੇ ਨੂੰ ਹਮੇਸ਼ਾ ਉੱਚਾ ਕਰਦੇ ਰਹਿਣਗੇ। ਮੈਂ ਇਹਨਾਂ ਨੂੰ ਰਿਟਾਇਰਮੈਂਟ ਤੇ ਪੈਨਸ਼ਨ ਯੂਨੀਅਨ ਪੰਜਾਬ ਏਟਕ ਵੱਲੋਂ ਮੈਂ ਇਹਨਾਂ ਨੂੰ ਵਧਾਈ ਦਿੰਦਾ ਔਰ ਉਸ ਵਾਹਿਗੁਰੂ ਅੱਗੇ ਪ੍ਰਾਰਥਨਾ ਕਰਨਾ ਵੀ ਇਹ ਸਾਰਾ ਪਰਿਵਾਰ, ਲਾਹੌਰੀਆ ਜੀ, ਇਹਨਾਂ ਦੇ ਬੱਚੇ, ਇਹਨਾਂ ਦੀ ਧਰਮ ਪਤਨੀ, ਇਹ ਚੜ੍ਹਦੀਆਂ ਕਲਾਂ ਦੇ ਵਿੱਚ ਰਹਿਣ। ਜੈ ਜਨਤਾ, ਜੈ ਸੰਘਰਸ਼ ਜਿੱਤ ਲੋਕ।